ਤੇ ਆਹ ਦੇਖੋ, ਇਹ ਜਿਹੜਾ ਮੇਨ ਰੋਡ ਤੋਂ ਤੇ ਆਪਾਂ ਇਹਨਾਂ ਨੂੰ ਵੀਰਾਂ ਨੂੰ ਪੁੱਛਿਆ ਕਿੱਥੇ ਤੱਕ ਬਣਿਆ ਹੋਇਆ ਤੇ ਇਦਾਂ ਕਰਕੇ ਤੇ ਕਿੰਨਾ ਕੁ ਕੰਮ ਹੋ ਗਿਆ। ਆਹ ਤੁਸੀਂ ਦੇਖ ਹੀ ਲਿਆ। ਲਓ ਆਪਾਂ ਇਹ ਬਰੀਕ ਬਰੀਕ ਜਿਹੇ ਪਾਈਪਾਂ ਲੱਗੀਆਂ, ਆਟੋਮੈਟਿਕ ਇਹਨਾਂ ਨੂੰ ਪਾਣੀ ਜਿਹੜਾ ਉਹ ਕਾਫੀ ਡੂੰਘੀ ਆ, ਘੱਟੋ ਘੱਟ ਇਹ 40-50 ਫੁੱਟ ਡੂੰਘਾ ਨਹੀਂ ਹੈਗਾ। ਧਿਆਨ ਨਾਲ ਵੀਰੋ ਆਇਓ ਜਾਇਓ। ਇਹਨਾਂ ਰੋਡ ਜਿਹੜੇ ਕੈਮਰੇ ਲੱਗਣੇ ਆ, ਸਰਵੇਲੈਂਸ ਕੈਮਰੇ। ਤੇ ਆਹ ਜਿਹੜਾ ਪੁਲ ਆ, ਇਹ ਤਾਂ ਹਜੇ ਬਣਿਆ। ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਰਹੇਗਾ ਆਪਣਾ ਘੱਗਾ ਤੋਂ ਜਿਹੜੀ ਦਿੱਲੀ ਵੱਲ ਨੂੰ ਰੋਡ ਜਾਂਦੀ ਆ, ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸਵੇ, ਉਹ ਆਪਾਂ ਦੇਖਾਂ ਕਿੰਨਾ ਕੰਮ ਹੋ ਗਿਆ, ਜਿੱਥੇ ਤੱਕ ਜਾਏਗਾ ਜਾ ਕੇ ਦੇਖਦੇ ਆ, ਉਹ ਤੁਹਾਨੂੰ ਆਪਾਂ ਉਹ ਦਿਖਾਉਂਦੇ ਆ। ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ। ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਐਂਟਰੀ ਔਰ ਐਗਜ਼ਿਟ ਗੇਟ ਆ ਘੱਗੇ ਦਾ। ਆਓ ਆਪਾਂ ਚੱਲੀਏ। ਇਹ ਆ ਜੀ entry gate for Delhi Jammu Katra expressway ਦਾ। ਆਓ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ। ਇਹ ਹੈ ਜੀ ਘੱਗਾ ਤੋਂ ਦਿੱਲੀ ਅੰਮ੍ਰਿਤਸਰ ਜੰਮੂ ਕਟਰਾ ਲਈ ਜਿਹੜਾ ਐਂਟਰੀ ਗੇਟ। ਇਸ ਤਰ੍ਹਾਂ ਇੱਥੇ ਹਜੇ ਕੰਮ ਸੱਜੇ ਖੱਬੇ ਚੱਲ ਰਿਹਾ, ਤੁਹਾਨੂੰ ਮੈਂ ਰੁਕ ਕੇ ਦਿਖਾਈ ਦਿੰਦਾ। ਤੇ ਆਹ ਹੈਗਾ ਐਂਟਰੀ ਗੇਟ। ਤੇ ਆਹ ਦੇਖੋ, ਇਹ ਜਿਹੜਾ ਮੇਨ ਰੋਡ ਤੋਂ ਐਂਟਰੀ ਐਗਜ਼ਿਟ ਇਹ ਵੀ ਹੈਗਾ ਜੀ। ਤੇ ਦਰਸ਼ਕੋ, ਆ ਇਹ ਕੰਮ ਜਿਹੜਾ ਵਿੱਚ ਵਿਚਾਲੇ ਆ ਤੁਸੀਂ ਦੇਖ ਰਹੇ ਹੋ, ਤੇ ਨਾਲ ਨਾਲ ਥੱਲੇ ਸੜਕ ਵੀ ਆ, ਉਹ ਥੱਲੇ ਸੜਕ ਉੱਤੇ ਚਲੀ ਜਾਂਦੀ ਆ। ਤੇ ਆਪਾਂ ਦੇਖਦੇ ਆ ਕਿੱਥੇ ਤੱਕ ਆਪਣੇ ਤੋਂ ਜਾ ਹੁੰਦਾ ਤੇ ਤੁਹਾਨੂੰ ਮੈਂ ਅਪਡੇਟ ਦਵਾਂਗਾ। ਇਹ ਹੈ ਘੱਗਾ ਤੋਂ ਦਿੱਲੀ ਜੰਮੂ ਕਟੜਾ ਜਿਹੜਾ ਹੈਗਾ ਐਕਸਪ੍ਰੈਸ ਲੇਨ ਆ, ਐਕਸਪ੍ਰੈਸ ਵੇ ਲਈ ਜਿਹੜਾ ਕੱਟ। ਇੱਥੇ ਤੁਸੀਂ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਲੈ ਸਕਦੇ ਹੋ ਤੇ ਦਿਲ ਚਾਹੇ ਤੁਹਾਡਾ ਦਿੱਲੀ ਜਾਓ ਤੇ ਦਿਲ ਚਾਹੇ ਤੁਹਾਡਾ ਅੰਮ੍ਰਿਤਸਰ ਜਾਓ। ਆਓ ਚੱਲਦੇ ਹਾਂ ਆਪਾਂ ਵੀਡੀਓ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ। ਜਿਹੜੇ ਮੇਰੇ ਵੀਰ ਭਾਈਆਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹ ਹੈ ਇਹਨਾਂ ਦਾ ਇੱਥੇ ਮਿਕਸਿੰਗ ਪੁਆਇੰਟ ਆ, ਦੇਖੋ ਦੇਖ ਸਕਦੇ ਹੋ ਤੁਸੀਂ ਜਿਹੜਾ ਮਿਕਸ ਮੁਕਸ ਹੁੰਦਾ ਇਹਨਾਂ ਦਾ ਸਮਾਨ। ਤੇ ਆਹ ਐਂਟਰੀ ਗੇਟ ਆ ਜੀ ਫਾਰ ਦਿੱਲੀ ਐਂਡ ਅੰਮ੍ਰਿਤਸਰ ਲਈ। ਤੇ ਇਸ ਤਰ੍ਹਾਂ ਇੱਥੇ ਅੱਠ ਕੁ ਜਿਹੜੇ ਬਣੇ ਹੋਏ ਆ ਟੋਲ ਗੇਟ ਆ, ਦੇਖ ਸਕਦੇ ਹੋ। ਤੇ ਆਪਾਂ ਇਹਨਾਂ ਨੂੰ ਵੀਰਾਂ ਨੂੰ ਪੁੱਛਿਆ ਕਿੱਥੇ ਤੱਕ ਬਣਿਆ ਹੋਇਆ ਤੇ ਇਦਾਂ ਕਰਕੇ।
ਲਓ ਜੀ, ਇਹ ਹੈਗਾ ਇਸ ਤਰ੍ਹਾਂ ਦਾ ਜਿਹੜਾ ਟੋਲ ਪਲਾਜ਼ਾ, ਹਜੇ ਸ਼ੁਰੂ ਨਹੀਂ ਹੋਇਆ ਕਿਉਂਕਿ ਕੰਮ ਕਾਫੀ ਇੱਥੇ ਰਹਿੰਦੇ ਨੇ ਤੇ ਲੇਬਰ ਵਾਲੇ ਬੈਠੇ ਨੇ। ਆਹ ਦੇਖ ਸਕਦੇ ਹੋ ਤੁਸੀਂ ਉੱਤੇ ਆਫਿਸ ਵਗੈਰਾ, ਇਹਦਾ ਵੀ ਜਿਹੜਾ ਕੰਮ ਆ ਉਹ ਰਹਿੰਦਾ ਹੈਗਾ। ਤੇ ਬਾਈ ਹੁਣਾਂ ਪੁੱਛਿਆ ਵੀ ਹਜੇ ਵਿੱਚ ਵਿਚਾਲੇ ਵੜਿਆ, ਤੁਹਾਨੂੰ ਦਿਖਾਉਂਦੇ ਆ ਅਪਡੇਟ। ਆਓ ਚਲੋ ਮੇਰੇ ਨਾਲ ਬਣੇ ਰਹੋ। ਅੱਛਾ ਜੀ, thank you ਵੀਰਾ। ਲਓ ਜੀ, ਇਹ ਹੈਗਾ ਐਂਟਰੀ ਐਗਜ਼ਿਟ ਗੇਟ ਘੱਗੇ ਤੋਂ। ਤੇ ਆਹ ਦੇਖ ਸਕਦੇ, ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ ਇਹ ਘੱਗੇ ਦਾ ਪੁਆਇੰਟ। ਤੇ ਇਸ ਤਰ੍ਹਾਂ ਅਜੇ ਇਹ ਮੁਕੰਮਲ ਜਿਹੜਾ ਨਹੀਂ ਹੋਇਆ। ਤੇ ਚੱਲਦੇ ਹਾਂ ਆਪਾਂ ਜਿੱਥੇ ਤੱਕ ਇਹ ਮੈਂ ਦੋ ਤਿੰਨ ਪਾਰਟਾਂ 'ਚ ਤੁਹਾਨੂੰ ਮੈਂ ਦਿਖਾਊਂਗਾ। ਪਹਿਲਾਂ ਆਪਾਂ ਚੱਲਦੇ ਹਾਂ ਭਾਖੜਾ ਤੱਕ, ਤੇ ਭਾਖੜਾ ਤੱਕ ਕਿੰਨਾ ਕੁ ਕੰਮ ਹੋਇਆ ਵਾ। ਕਟੜਾ ਵਾਸਤੇ ਸੱਜੇ ਹੱਥ, ਅੰਮ੍ਰਿਤਸਰ ਵਾਸਤੇ ਸੱਜੇ ਹੱਥ, ਦਿੱਲੀ ਵਾਸਤੇ ਉੱਪਰ ਨੂੰ ਸਿੱਧਾ। ਇਦਾਂ ਕਰਕੇ ਇੱਥੇ ਸਾਈਨ ਬੋਰਡ ਉਹ ਤੁਸੀਂ ਵੇਖ ਸਕਦੇ ਹੋ। ਜਿਹੜਾ ਵੀ ਕੁਝ ਇੱਥੇ ਆਏਗਾ, ਤੁਹਾਨੂੰ ਮੈਂ ਉਹਦੀ ਅਪਡੇਟ ਦਿੰਦਾ ਰਹੂੰਗਾ। ਤੇ ਆਪਾਂ ਹੁਣ ਦਿੱਲੀ ਵਾਲੇ ਪਾਸੇ ਨੂੰ ਜਾਵਾਂਗੇ, ਕਿਉਂਕਿ ਅੰਮ੍ਰਿਤਸਰ ਵਾਲਾ ਪਾਸਾ ਤੁਹਾਨੂੰ ਮੈਂ ਮਲੇਰਕੋਟਲੇ ਤੱਕ ਪਹਿਲਾਂ ਵੀਡੀਓ 'ਚ ਆਪਣੀ 'ਚ ਉਹ ਦਿਖਾ ਚੁੱਕਿਆ ਹੈਗਾ ਜੀ। ਤੇ ਇਸ ਤਰ੍ਹਾਂ ਹੈਗਾ ਇਹ ਭਾਰਤਮਾਲਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ। ਲਓ ਜੀ, ਆਪਾਂ ਉੱਪਰ ਚੜ੍ਹ ਚੁੱਕੇ ਆ। ਸਭ ਤੋਂ ਪਹਿਲਾਂ ਬੋਰਡ ਆ ਗਿਆ ਜੀ ਨੋ ਸਟਾਪਿੰਗ ਦਾ, ਵੀ ਇੱਥੇ ਤੁਸੀਂ ਰੁਕ ਨਹੀਂ ਸਕਦੇ ਇਸ ਰੋਡ ਤੇ। ਬਸ ਪ੍ਰੋਬਲਮ ਇਹ ਆ, ਕੋਈ ਰੋਡ ਤੇ ਉੱਤੇ ਮੈਂ ਤੁਹਾਨੂੰ ਪਹਿਲਾਂ ਵੀਡੀਓ ਪਾਈਆਂ, ਉਹਨਾਂ ਵਿੱਚ ਰੋਡ ਤੇ ਰੁਕਣ ਦੀ ਸੁਵਿਧਾ ਨਹੀਂ ਹੈਗੀ ਆ। ਤੇ ਆਹ ਸੱਜੇ ਜਾ ਰਹੇ ਜੀ ਇੱਥੋਂ ਅੰਮ੍ਰਿਤਸਰ ਨੂੰ, ਜੰਮੂ ਕਟੜਾ ਨੂੰ, ਤੇ ਆਪਾਂ ਲੈਫਟ ਹੋ ਕੇ ਇਹ ਰੋਡ ਜਿਹੜਾ ਕਿ ਦਿੱਲੀ ਨੂੰ ਜਾਂਦਾ, ਦਿਖਾਉਂਦੇ ਆ, ਅਪਡੇਸ਼ਨ ਦਿੰਦੇ ਆ ਕਿ ਕਿੰਨਾ ਕੁ ਕੰਮ ਹੋ ਗਿਆ। ਆਹ ਤੁਸੀਂ ਦੇਖ ਹੀ ਲਿਆ। ਲਓ, ਆਪਾਂ ਚੜ੍ਹ ਗਏ ਉੱਤੇ ਸੜਕ ਤੇ। ਆਹ ਹਜੇ ਕੰਮ ਵਗੈਰਾ ਰਹਿੰਦੇ। ਨੋ ਸਟਾਪਿੰਗ ਦਾ ਬੋਰਡ ਆ ਗਿਆ, 156.1 ਇਹ ਦਿਖਾ ਰਿਹਾ। ਤੇ ਇੱਥੇ ਵੀਰੋ ਇਦਾਂ ਵੀ 120 ਤੇ ਤਾਂ ਤੁਸੀਂ ਕਾਰ ਚਲਾ ਸਕਦੇ ਹੋ ਤੇ 80 ਤੇ ਟਰੱਕ ਬੱਸ ਚਲਾ ਸਕਦੇ ਹੋ। ਕੈਥਲ 43 ਰਹਿ ਗਿਆ ਇੱਥੇ NE5 ਦੇ ਉੱਤੇ। ਤੇ ਜਿਹੜੇ ਇੱਥੇ ਨਹੀਂ ਚੱਲਣ ਯੋਗ ਉਹ ਹੈ ਮੋਟਰਸਾਈਕਲ, ਥ੍ਰੀ ਵੀਲਰ ਔਰ ਟਰੈਕਟਰ, ਉਹ ਇੱਥੇ ਨਹੀਂ ਚੱਲ ਸਕਦੇ, ਇੱਥੇ ਮਨਾਹੀ ਹੋਏਗੀ ਉਹਨਾਂ ਦੀ। ਇਹ ਬੋਰਡ ਪਹਿਲਾਂ ਹੀ ਉਹਨਾਂ ਨੇ ਜਿਹੜੇ ਆ ਇਸ ਅਥਾਰਟੀ ਵੱਲੋਂ ਲਗਾ ਦਿੱਤੇ ਗਏ ਆ। ਤੇ ਆਪਾਂ ਆ ਗਏ 155.8 ਤੇ। ਤੇ ਸੱਜੇ ਖੱਬੇ ਦੇਖ, ਲਾਈਟਿੰਗ ਜਿਹੜੀ ਆ ਉਹ ਹੋ ਚੁੱਕੀ ਆ ਤੇ ਕੁਝ ਥਾਂ ਤੇ ਜਿਹੜੀ ਰੇਲਿੰਗ ਆ ਉਹ ਰਹਿੰਦੀ ਆ। ਆਪਾਂ ਤੁਹਾਨੂੰ ਇੱਧਰ ਜਾਣ ਵਾਲਾ ਸਾਰਾ ਦਿਖਾਉਂਦੇ ਆ ਅੱਜ ਵੀਡੀਓ, ਤੇ ਆਉਣ ਲੱਗੇ ਜਿਹੜੀ ਉਧਰਲੀ ਵੀਡੀਓ ਆਪਾਂ ਅਲੱਗ ਤੋਂ ਉਹ ਪਾਵਾਂਗੇ। ਇਹ ਹੁਣ ਦੇਖਦੇ ਆ ਕਿੱਥੇ ਤੱਕ ਜਾਂਦਾ, ਆਪਾਂ ਤੁਹਾਡੇ ਨਾਲ ਬਣੇ ਆ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਉਹ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਆਹ ਦੇਖੋ, ਅਜੇ ਕੰਮ ਕਾਫੀ ਰਹਿੰਦੇ ਆ, ਇੱਧਰ ਵੀ ਰੇਲਿੰਗ ਦਾ ਕੰਮ ਉਹ ਰਹਿੰਦਾ ਪਿਆ।
ਤੇ ਸਪੀਡ ਵੀ ਤੁਹਾਨੂੰ ਮੈਂ ਦੱਸਤੀ ਹੈ। ਆਹ ਦੇਖੋ, ਅਜੇ ਖੱਡੇ ਖੁੱਡੇ ਹੈਗੇ ਆ। ਤੇ ਆਹ ਸੱਜੇ ਹੱਥ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਰੁਕ ਕੇ। ਇੱਥੇ ਵੱਡੀ ਗੱਲ ਇਹ ਆ ਵੀ ਤੇ ਇੱਥੇ ਜਿਹੜਾ ਜਿਵੇਂ ਆਹ ਬੂਟੇ ਲੱਗੇ ਆ ਨਾ, ਇਹਦੇ ਵਿੱਚ ਜਿਹੜਾ ਆਹ ਪਾਈਪਾਂ ਤੁਸੀਂ ਦੇਖ ਰਹੇ ਥੱਲੇ ਬਰੀਕ ਬਰੀਕ ਜਿਹੀਆਂ ਪਾਈਪਾਂ ਲੱਗੀਆਂ, ਆਟੋਮੈਟਿਕ ਇਹਨਾਂ ਨੂੰ ਪਾਣੀ ਜਿਹੜਾ ਉਹ ਬੂਟਿਆਂ ਦਿੱਤਾ ਜਾਊਗਾ। ਦੇਖੋ ਜੇ ਆਹ ਪਿੱਲਰ ਪੁੱਲਰ ਜਿਵੇਂ ਮਿੱਟੀ ਪਈ ਆ, ਜਾਣੀ ਕਿ ਇੰਨਾ ਜਾਣ ਜੋਗਾ ਨਹੀਂ ਹੈਗਾ ਰਸਤਾ, ਕਿਉਂਕਿ ਕਿਤੇ ਕਿਤੇ ਆਪਾਂ ਨੂੰ ਪਤਾ ਨਹੀਂ ਅੱਗੇ। ਆ ਨੋ ਸਟੈਂਡਿੰਗ ਦਾ ਬੋਰਡ ਫੇਰ ਲੱਗਾ ਆ ਗਿਆ ਜੀ। 154.9 ਤੇ ਆਪਾਂ ਜੀ ਆ ਗਏ ਆ। ਤੇ ਸੱਜੇ ਸਾਹਮਣੇ ਪਾਤੜਾਂ ਸ਼ਹਿਰ, ਜ਼ਿਲ੍ਹਾ ਪਟਿਆਲੇ ਦਾ ਜਿਹੜਾ ਤਹਿਸੀਲ ਆ, NH 5 ਦੇ ਉੱਤੇ ਆਪਾਂ ਜਿਹੜਾ ਜਾ ਰਹੇ ਆ ਜੀ। ਤੇ ਜਿਹੜੇ ਤੁਹਾਨੂੰ ਦੱਸਿਆ ਪੌਦੇ, ਉਹਨਾਂ ਨੂੰ ਆਟੋਮੈਟਿਕ ਪਾਣੀ ਲੱਗਿਆ ਕਰੂਗਾ। ਆ NH 5 ਦੇ ਉੱਤੇ ਆਪਾਂ ਜਿਹੜਾ ਉਹ ਜਾ ਰਹੇ ਆ। ਤੇ ਸੱਜੇ ਹੱਥ ਵੀ ਤੁਸੀਂ ਦੇਖ ਹੀ ਰਹੇ ਹੋ, ਕੋਈ ਕੰਮ ਇੰਨਾ ਨਹੀਂ ਹੋਇਆ, ਮਿੱਟੀ ਮੁੱਟੀ ਪਈ ਆ, ਅਜੇ ਕੰਮ ਰਹਿੰਦਾ ਹੋਣਾ ਅਧੂਰਾ। ਆਪਾਂ ਆਪਣੇ ਖੱਬੇ ਹੱਥ ਦੇਖ ਲਓ ਵੀ ਕਿੰਨਾ ਕੰਮ ਹੋਇਆ, ਮਿੱਟੀ ਮੁੱਟੀ ਉਵੇਂ ਪਈ ਆ ਅਜੇ। ਪਿੱਛੇ ਤਾਂ ਕੁਝ ਪੌਦੇ ਪੂਦੇ ਲੱਗੇ ਹੋਏ ਆ। ਤੇ ਆਹ ਦੇਖੋ ਮਿੱਟੀ ਦਾ ਢੇਰ, ਆਹ ਦੇਖੋ ਜੰਪ ਆ ਗਿਆ। ਹਜੇ ਜਿਹੜੀ ਮੁਕੰਮਲ ਨਹੀਂ ਹੈਗੀ। ਜੇ ਵੀਰੋ ਜਿਸ ਤਰ੍ਹਾਂ ਤੁਸੀਂ ਜਾਣਾ, ਧਿਆਨ ਨਾਲ ਜਾਇਓ, ਮੈਂ ਅਜੇ ਰਿਕਮੈਂਡ ਨਹੀਂ ਕਰਾਂਗਾ ਬਈ ਇੱਥੇ ਤੁਸੀਂ ਜਾਓ। ਤੇ ਆ ਹਜੇ ਪੋਲ ਜਿਹੜੇ ਆ ਪੁੱਟੇ ਹੋਏ ਆ, ਇੱਥੇ ਜਿਹੜੇ ਦਰਖਤ ਵਗੈਰਾ ਲੱਗਣਗੇ। ਇਸ ਤਰ੍ਹਾਂ ਹਜੇ ਇਹ ਜਿਹੜੀ ਰੋਡ ਆ ਅਨਕੰਪਲੀਟ ਆ। ਤੇ ਲਿਖਿਆ ਹੋਇਆ "ਬਾਈ ਲੇਨ ਪਰ ਬਣੇ रहें, ਕੀਪ ਟੂ ਲੈਫਟ ਲੇਨ।" ਇੱਥੋਂ ਕੱਟ ਵੀ ਦਿੱਤਾ ਹੋਇਆ, ਜੇ ਕਿਸੇ ਨੇ ਇੱਥੋਂ ਮੁੜਨਾ ਹੋਵੇ ਤੇ ਮੁੜ ਸਕਦੇ ਆ ਬੜੇ ਧਿਆਨ ਨਾਲ। ਤੇ ਜਦੋਂ ਇਹ ਚੱਲ ਪਈ ਆ ਹਾਈਵੇ, ਫਿਰ ਇਹ ਮੁੜ ਨਹੀਂ ਹੋਣਾ, ਕਿਉਂਕਿ ਇਹਦੇ ਗੱਭੇ ਬੈਰੀਕੇਡ ਜੇ ਰੱਖ ਦਿੱਤੇ ਜਾਣਗੇ ਸੀਮੈਂਟਡ। ਆਪਾਂ ਜਿਹੜੀਆਂ ਹੋਰ ਦੇਖਦੇ ਆ, ਜਿਵੇਂ KMP ਹੋ ਗਈ, ਲਖਨਊ ਐਕਸਪ੍ਰੈਸ ਵੇ ਹੋ ਗਈ, ਜਮਨਾ ਐਕਸਪ੍ਰੈਸ ਵੇ ਹੋ ਗਈ, ਉਹਨਾਂ ਤੇ ਵੀ ਇਸ ਤਰ੍ਹਾਂ ਔਰ ਕੱਟ ਹੁੰਦੇ ਆ, ਪਰ ਉਹ ਐਮਰਜੈਂਸੀ ਲਈ ਹੁੰਦੇ ਆ ਜੀ। ਤੇ ਆਪਾਂ ਦਿੱਲੀ ਵੱਲ ਨੂੰ ਵਧਦੇ ਹੋਏ, ਮਤਲਬ ਆਪਾਂ ਜਾਵਾਂਗੇ ਭਾਖੜਾ ਤੱਕ, ਤੇ ਭਾਖੜਾ ਦਾ ਦੇਖਦੇ ਆ ਕਿੰਨਾ ਕੁ ਇਹਦਾ ਕੰਮ ਹੋ ਗਿਆ। ਆਪਾਂ ਚੜ੍ਹੇ ਸੀ ਘੱਗੇ ਤੋਂ, ਤੇ ਇੱਥੇ 1033 ਨੰਬਰ ਆ ਜਿਹੜਾ, ਉਹ ਫਾਰ ਐਨੀ ਐਮਰਜੈਂਸੀ ਅਸਿਸਟੈਂਸ ਲਈ ਲਿਖਿਆ ਹੋਇਆ, ਤੁਸੀਂ ਇੱਥੇ ਉਹ ਕਰ ਸਕਦੇ ਹੋ। ਤੇ ਖੱਬੇ ਵੀ ਆ ਕੋਠੀਆਂ ਕਾਠੀਆਂ, ਡੇਰੇ ਵਾਹਵਾ ਬਣੇ ਹੋਏ ਆ। ਤੇ ਆਹ ਦੇਖ ਸਕਦੇ ਹੋ ਇੱਥੇ ਆਹ ਰੇਲਿੰਗ ਦਾ ਕੰਮ ਨਹੀਂ ਹੋਇਆ ਅਜੇ, ਤੇ ਤੁਹਾਨੂੰ ਮੈਂ ਰੁਕ ਕੇ ਵਿਖਾਨਾ ਇੱਥੇ।
ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਦਰਸ਼ਕੋ, ਦੇਖ ਸਕਦੇ ਹੋ ਤੁਸੀਂ, ਆਹ ਹਜੇ ਰੇਲਿੰਗ ਦਾ ਕੰਮ ਫਲ ਪਿਆ ਪੈਂਡਿੰਗ। ਉਹ ਦੇਖੋ, ਉਹਦੇ ਨਾਲ ਜੁੜਨੀ ਸੀ, ਸਾਹਮਣੇ ਦੇਖ ਰਹੇ ਹੋ ਨਾ, ਉਹਦੇ ਨਾਲ ਜੁੜਨੀ ਆ, ਇੱਥੇ ਤੱਕ ਇਹਦੇ ਨਾਲ ਜੁੜੂਗੀ। ਇਹ ਡੇਂਜਰਸ ਜਿਹੜਾ ਰੋਡ ਆ, ਹਜੇ ਤੁਸੀਂ ਇੱਥੇ ਰਾਤ ਬਰਾਤੇ ਤਾਂ ਬਿਲਕੁਲ ਨਾ ਆਇਓ। ਆਹ ਦੇਖੋ, ਥੱਲੇ ਖਾਈ ਕਾਫੀ ਡੂੰਘੀ ਆ, ਘੱਟੋ ਘੱਟ ਇਹ 40-50 ਫੁੱਟ ਡੂੰਘਾ। ਆਹ ਦੇਖ ਸਕਦੇ ਹੋ, ਇਹ ਬਣਿਆ ਹੋਇਆ ਖੱਡਾ ਕਾਫੀ ਡੂੰਘਾ। ਸਾਹਮਣੇ ਬਾਉਂਡਰੀ ਵਾਲ ਦਿਖ ਰਹੀ ਹੈ ਤੁਹਾਨੂੰ, ਤੇ ਇਹ ਬਾਉਂਡਰੀ ਵਾਲ ਇਨ ਨੈਸ਼ਨਲ ਜਿਹੜਾ ਹੈਗਾ ਦਿੱਲੀ ਜੰਮੂ ਕਟੜਾ ਐਕਸਪ੍ਰੈਸ, ਇਹਦੀ ਬਾਉਂਡਰੀ ਵਾਲ ਆ, ਤਾਂ ਜੋ ਇਹ ਬਾਉਂਡਰੀ ਵਾਲ ਤਾਂ ਰੱਖੀ ਹੋਈ ਹੈ ਵੀ ਕੋਈ ਉਧਰੋਂ ਜਾਨਵਰ ਜਾਂ ਇਨਸਾਨ ਕੋਈ ਹੋਰ ਮੋਟਰਸਾਈਕਲ ਚਾਲਕ ਉੱਤੇ ਨਾ ਚੜ੍ਹ ਆਵੇ। ਤੇ ਹਜੇ ਰੇਲਿੰਗ ਦਾ ਕੰਮ ਬਾਕੀ ਆ, ਦੇਖ ਹੀ ਰਹੇ ਹੋ ਤੁਸੀਂ, ਥੱਲੇ ਵੀ ਕਾਫੀ ਕੰਮ ਜਿਹੜਾ ਬਾਕੀ ਆ। ਇਹ ਹੈ ਕੈਥਲ ਤੋਂ 40 ਕਿਲੋਮੀਟਰ, NH 5 ਦੇ ਆਪਾਂ ਉੱਤੇ ਚੱਲ ਰਹੇ ਹਾਂ। ਤੇ ਇਸੇ ਤਰ੍ਹਾਂ ਸਾਹਮਣੇ ਤੁਸੀਂ ਦੇਖ ਸਕਦੇ ਆ, ਇਹ ਜਿਹੜੇ ਪੌਦੇ ਲੱਗੇ ਹੋਏ ਆ, ਪੌਦਿਆਂ ਦੇ ਹਜੇ ਪੌਦੇ ਲੱਗੇ ਨਹੀਂ, ਵਿੱਚ ਲੱਗ ਵੀ ਗਏ, ਪਰਲੇ ਪਾਸੇ ਖੱਡੇ ਪੁੱਟੇ ਹੋਏ ਆ। ਤੇ ਨਾਲ ਜਿਹੜੀਆਂ ਪਾਈਪਾਂ ਦੇਖ ਰਹੇ ਹੋ ਦਰਸ਼ਕੋ, ਉਹ ਨੇ ਜਗ੍ਹਾ ਜਗ੍ਹਾ ਤੇ ਨਾ ਤੁਹਾਨੂੰ ਮੈਂ ਦਿਖਾਵਾਂਗਾ, ਸਮਰਸੀਬਲ ਜਿਹੜੇ ਪੰਪ ਨੇ ਉਹ ਦਿਖਾਊਂ ਕਿੱਥੇ ਕਿੱਥੇ ਲੱਗੇ ਹੋਏ ਆ। ਜਿਹੜੀਆਂ ਪਾਈਪਾਂ ਨੇ ਜੀ, ਇਹ ਬਰੀਕ ਹੋ ਗਈ, ਮੋਟੀ ਹੋ ਗਈ, ਮੋਟੀ ਦਾ ਤਾਂ ਮੈਨੂੰ ਪਤਾ ਨਹੀਂ, ਬਰੀਕ ਪਾਈਪਾਂ ਜਿਹੜੀਆਂ ਉਹ ਪਾਣੀ ਦੀਆਂ ਪਾਈਪਾਂ ਨੇ। ਆਹ ਦੇਖ ਰਹੇ ਹੋ ਤੁਸੀਂ ਜਿਹੜੀਆਂ, ਇਹ ਆਟੋਮੈਟਿਕ ਆਪੇ ਪਾਣੀ ਜਿਹੜਾ ਪੌਦਿਆਂ ਨੂੰ ਲੱਗਿਆ ਕਰੂਗਾ। ਆਹ ਦੇਖ ਸਕਦੇ ਹੋ। ਤੇ ਜਿਹੜੇ ਇੱਥੇ ਉੱਤੇ ਕੈਮਰੇ ਲੱਗੇ ਆ, ਉਹ ਵੀ ਜਿਹੜੇ ਆ ਸੋਲਰ ਨਾਲ ਚੱਲਣ ਯੋਗ ਹੋਣਗੇ, ਜਿੱਥੇ ਬਿਜਲੀ ਨਹੀਂ ਹੈਗੀ। ਤੇ ਆ ਭਾਈ ਕੋਈ ਆ ਵੀ ਰਿਹਾ ਇਧਰੋਂ। ਲਓ ਜੀ, ਫਾਈਨਲੀ ਆਪਾਂ ਇੱਥੋਂ ਪੁਲ ਦੇ ਉੱਤੇ ਚੱਲ ਪਏ ਆ ਤੇ ਤੁਹਾਨੂੰ ਅੱਗੇ ਜਿਹੜੀ ਅਪਡੇਸ਼ਨ ਦਿੰਨੇ ਆ। ਤੇ ਆ ਵੀ ਹਜੇ ਤੁਸੀਂ ਇੱਥੇ ਗਲਤੀ ਘੱਟ ਹੀ ਕਰਿਓ ਆਉਣ ਦੀ, ਤੇ ਹਜੇ ਨਹੀਂ ਚੱਲਣ ਯੋਗ ਹੈਗਾ ਰਸਤਾ, ਖੱਡੇ ਵੀ ਹੈਗੇ ਆ ਤੇ ਆ ਰੇਲਿੰਗ ਤਾਂ ਬਿਲਕੁਲ ਨਹੀਂ ਹੈਗੀ, ਆਹ ਦੇਖ ਹੀ ਰਹੇ ਹੋ ਤੁਸੀਂ। ਤੇ ਮੈਂ ਇਹ ਅੱਜ ਜਿਹੜੀ ਆ ਅਪਡੇਸ਼ਨ ਤੁਹਾਨੂੰ ਦੇ ਰਿਹਾ ਮਾਰਚ ਦੇ ਵਿੱਚ। ਆਹ ਦੇਖੋ, ਕੋਈ ਇੱਥੇ ਰੇਲਿੰਗ ਰੂਲਿੰਗ ਦਾ ਇੰਤਜ਼ਾਮ ਨਹੀਂ ਹੈਗਾ। ਧਿਆਨ ਨਾਲ ਵੀਰੋ ਆਇਓ ਜਾਇਓ। ਇੰਨਾ ਕੁ ਕੰਮ ਹੋਇਆ ਵਾ, ਦੇਖ ਰਹੇ ਹੋ ਤੁਸੀਂ। ਤੇ ਰੈਸਟ ਏਰੀਆ ਦਾ ਹਜੇ ਕੋਈ ਬਣਿਆ ਕੋਈ ਨਹੀਂ ਇੱਥੇ। ਜਗ੍ਹਾ ਜਗ੍ਹਾ ਤੁਹਾਨੂੰ ਇਦਾਂ ਨੋ ਪਾਰਕਿੰਗ ਦੇ ਬੋਰਡ ਜਿਹੜੇ ਉਹ ਦਿਖਾਈ ਦੇਣਗੇ ਵੀ ਇੱਥੇ ਰੁਕਣਾ ਨਹੀਂ, ਰੁਕਣ ਦਾ ਇੱਥੇ ਕੋਈ ਨਾਮੋ ਨਿਸ਼ਾਨ ਨਹੀਂ ਹੈ ਜੀ। ਤੇ ਚਲੋ ਕੋਈ ਪੈਂਚਰ ਪੁੰਚਰ ਹੋ ਜੇ ਵੱਖਰੀ ਗੱਲ ਆ, ਤੇ ਉਹ ਵੀ ਤੁਸੀਂ ਰਿਫਲੈਕਟਰ ਲਾਉਂਗੇ ਆਪਣੀ ਗੱਡੀ ਚੋਂ ਕੱਢ ਕੇ ਰੱਖੇ ਹੁੰਦੇ ਆ, ਫੇਰ ਹੀ ਤੁਸੀਂ ਉੱਥੋਂ ਲੰਘ, ਯਾਨੀ ਕਿ ਰੁਕ ਕੇ ਉਹਦਾ ਰਿਪੇਅਰ ਵਗੈਰਾ ਕਰੋਗੇ। ਤੇ ਆਪਾਂ ਆ ਗਏ 152.3 ਦੇ ਉੱਤੇ। ਇਹ ਹੈ ਇਸ ਤਰ੍ਹਾਂ ਜਿਹੜਾ ਤੁਸੀਂ, ਆਪਾਂ ਹੁਣ ਭਾਖੜਾ ਦਾ ਚੱਲਦੇ ਆ, ਦੇਖਦੇ ਆ ਕਿੰਨਾ ਕੰਮ ਹੋਇਆ। ਆ ਵੀਰ ਇੱਧਰ ਪੇਂਟ ਪੂੰਟ ਕਰ ਰਿਹਾ, ਪੇਂਟ ਕਰ ਰਿਹਾ। ਆ ਜਨਰੇਟਰ ਲੱਗੇ ਹੋਏ ਆ ਇੱਥੇ। ਆਪਾਂ ਆਪਣੀ ਬਾਈਕ 350 ਤੇ 40 ਦੀ ਸਪੀਡ ਤੇ ਬੜੇ ਮਜ਼ੇ ਮਜ਼ੇ ਜਿਹੜਾ ਉਹ ਜਾ ਰਹੇ ਆ। ਕੈਥਲ 39, NH 5 ਦੇ ਉੱਤੇ ਆਪਾਂ ਜਾ ਰਹੇ ਹਾਂ। ਹਿੰਦੀ ਦੇ ਵਿੱਚ ਬੋਰਡ ਜਿਹੜਾ ਲੱਗਿਆ ਹੋਇਆ ਸੀਗਾ।
ਆਹ ਬੋਰਡ ਹਜੇ ਖਾਲੀ ਨੇ। ਇੱਥੇ ਬੋਰਡ ਜਿਹੜੇ ਕੈਮਰੇ ਲੱਗਣੇ ਆ, ਸਰਵੇਲੈਂਸ ਕੈਮਰੇ। ਤੇ ਇੱਧਰ ਕਾਫੀ ਜਿਹੜਾ ਕੰਮ ਪੈਂਡਿੰਗ, ਉਹ ਤੁਹਾਨੂੰ ਮੈਂ ਦਿਖਦਾ ਨਜ਼ਰ ਆ ਰਿਹਾ ਹੀ ਆ। ਮੈਂ ਤਾਂ ਕੀ ਬੋਲਣਾ ਹੈਗਾ, ਤੁਸੀਂ ਆਪ ਹੀ ਦੇਖ ਰਹੇ ਹੋ। ਤੇ ਵੀਰੋ, ਆਉਣ ਦੀ ਜੇ ਜਿਹੜਾ ਤਾਂ ਕੋਈ ਭੇਤੀ ਆ ਇੱਧਰ ਆਉਣ ਦਾ, ਉਹ ਤਾਂ ਭਾਵੇਂ ਬੇਸ਼ੱਕ ਦੀ ਆ ਜੇ, ਜਿਹੜਾ ਨਵਾਂ ਬੰਦਾ ਉਹ ਨਾ ਗਲਤੀ ਕਰਿਓ, ਕਿਉਂਕਿ ਅਜੇ ਪੂਰੀ ਤਰ੍ਹਾਂ ਇਹ ਕੰਪਲੀਟ ਜਿਹੜੀ ਆ ਫਲੈਟ ਜਿਹੜੀ ਕਹਿੰਦੇ ਆ ਨਾ ਸੜਕ, ਉਹ ਨਹੀਂ ਹੈਗੀ। ਕਿਤੇ ਕਿਤੇ ਉੱਚਾ ਨੀਵਾਂ ਥਾਂ ਉਹ ਇੱਥੇ ਮਿਲੂਗਾ ਤੁਹਾਨੂੰ। ਆਹ ਸਾਹਮਣੇ ਹੁਣ ਇੱਕ ਕਾਰ ਆ ਰਹੀ ਆ, ਇਹ ਕੋਈ ਇੱਧਰ ਦੇ ਨੇੜੇ ਤੇੜੇ ਦੇ ਰਹਿਣ ਵਾਲੇ ਹੋਣੇ ਆ, ਹੈ ਹਰਿਆਣਾ ਨੰਬਰ। ਤੇ ਸਾਹਮਣੇ ਇੱਕ ਇਹਨਾਂ ਦਾ ਟਰੱਕ ਵੀ ਆ ਰਿਹਾ, ਉੱਤੇ ਹਾਈ ਟੈਂਸ਼ਨ ਵਾਇਰ, ਇਲੈਕਟ੍ਰਿਸਿਟੀ ਦਾ ਯਾਨੀ ਕਿ ਵਾਇਰ ਉਹ ਲੰਘ ਰਹੀ ਆ। ਤੇ ਇੱਥੇ ਵੀ ਕੋਈ ਪੁਲ ਬਣਿਆ ਹੋਇਆ ਤੇ ਖੱਬੇ ਹੱਥ ਇਹਨਾਂ ਦਾ ਬਾਉਂਡਰੀ ਵਾਲ ਜਿਹੜੀ ਥੱਲੇ ਦੇਖ ਰਹੇ ਹੋ ਤੁਸੀਂ, ਉਹ ਕੀਤੀ ਹੋਈ ਹੈ ਜੀ। ਆਹ ਟਰੱਕ ਆ ਗਿਆ ਇਹਨਾਂ ਦਾ, ਲੇਬਰ ਵਾਲਾ ਟਰੱਕ। ਇਸ ਤਰ੍ਹਾਂ ਜਗ੍ਹਾ ਜਗ੍ਹਾ ਖੱਬੇ ਹੱਥ ਤੁਹਾਨੂੰ ਬੋਰਡ ਵੀ ਨਜ਼ਰ ਆਉਣਗੇ ਵੀ ਜਿਹੜੀ ਆ ਬੱਸ ਦੀ ਸਪੀਡ ਆ ਉਹ 80 ਆ, ਕਾਰਾਂ ਦੀ ਹੈਗੀ ਆ 120। ਇਸ ਤੋਂ ਵੱਧ ਚਲਾਓਗੇ ਤਾਂ ਜਿਹੜਾ ਪ੍ਰਮਾਣ ਪੱਤਰ ਆ ਤੁਹਾਡੇ ਘਰ ਆ ਜਾਊਗਾ। ਤੇ ਸਪੀਡ ਕੈਮਰਾ ਸਰਵੇਲੈਂਸ ਵੀ ਲੱਗਿਆ ਹੋਇਆ ਇਸ ਰੋਡ ਦੇ ਉੱਤੇ, ਤੇ ਉਹਦਾ ਵੀ ਖਿਆਲ ਰੱਖਣਾ। ਇਹ ਨਹੀਂ ਵੀ ਤੁਸੀਂ ਇੱਥੋਂ ਲੰਘ ਗਏ ਵੀ ਇਹ ਚਲਾਨ ਹੋ। ਇੱਥੇ ਆਹ ਚੀਜ਼ਾਂ ਦੀ ਮਨਾਹੀ ਆ, ਮੋਟਰਸਾਈਕਲ, ਥਰੀ ਵੀਲਰ ਔਰ ਟਰੈਕਟਰਾਂ ਦੀ। ਤੇ ਅੱਗੇ ਚੱਲਦੇ ਹਾਂ ਆਪਾਂ, ਦੇਖਦੇ ਹਾਂ ਕਿੰਨਾ ਕੁ ਕੰਮ ਅੱਗੇ ਹੋਇਆ ਵਾ ਹੈਗਾ। ਸੱਜੇ ਹੱਥ ਇੱਕ ਗੁਰੂ ਘਰ ਆ ਗਏ ਆ ਤੇ 150 ਪੁਆਇੰਟ ਜਿਹੜਾ 4 ਦੇ ਉੱਤੇ ਆਪਾਂ ਜਾ ਰਹੇ ਹੈਗੇ ਆ ਜੀ। ਜੁੜੇ ਰਹੋ ਮੇਰੇ ਨਾਲ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇੱਧਰ ਹਜੇ ਆਹ ਦੇਖ ਰਹੇ ਹੋ ਤੁਸੀਂ, ਇੱਥੇ ਜਿਹੜੇ ਆ ਸਮਰਸੀਬਲ ਲੱਗਣੇ ਆ, ਉਹ ਹਜੇ ਲੱਗੇ ਕੋਈ ਨਹੀਂ। ਇੱਥੇ ਪਿਛਲੇ ਪਾਸੇ ਲੱਗੇ ਹੋਏ ਆ, ਜਿਵੇਂ ਭਵਾਨੀਗੜ੍ਹ ਤੋਂ ਪਰਲੇ ਪਾਸੇ ਨੂੰ ਤਕਰੀਬਨ ਉੱਧਰ ਲੱਗਿਆ। ਰੋਹਤਕ ਰਹਿ ਗਿਆ 143, ਨੋ ਸਟਾਪਿੰਗ ਏਰੀਆ 10 ਕਿਲੋਮੀਟਰ ਅੱਗੇ ਹੈ ਰੈਸਟ ਏਰੀਆ, ਉਹ ਵੀ ਤੁਹਾਨੂੰ ਦਿਖਾਵਾਂਗੇ। NH 5 ਦੇ ਉੱਤੇ ਆਪਾਂ ਜਾ ਰਹੇ ਹਾਂ, ਦਿੱਲੀ ਜੰਮੂ ਕਟਰਾ ਐਕਸਪ੍ਰੈਸ ਵੇ। ਫਿਰ ਆ ਗਿਆ ਬਾਈ ਲੇਨ ਪਰ ਬਣੇ ਰਹੇ, ਕੀਪ ਟੂ ਲੈਫਟ ਲੇਨ। ਅੱਗੇ ਦੇਖਦੇ ਆ ਜੀ, ਇਹ ਜਿਹੜਾ ਪੁਲ ਆ ਤੁਹਾਨੂੰ ਦਿਖਾਉਂਦੇ ਆ। ਇਹ ਸੀ ਆਪਾਂ ਵੀਰਾਂ ਨੂੰ ਪੁੱਛਿਆ ਵੀ ਸਾਹਮਣੇ ਥੱਲੋਂ ਦੀ ਉਤਰ ਕੇ ਪਰਲੇ ਪਾਸੇ ਜਾਣਾ ਪੈਣਾ। ਠੀਕ ਆ ਜੀ, ਧੰਨਵਾਦ ਆ ਤੁਹਾਡਾ ਭਾਈ।
ਸਾਹਮਣੇ ਭਾਖੜਾ ਦਾ ਪੁਲ ਆ, ਨਾਲ ਹੀ ਬੋਰਡ ਲੱਗਿਆ 1033, ਐਮਰਜੈਂਸੀ ਡਾਇਲਿੰਗ ਜਿਹੜੀ ਆ, ਕੋਈ ਮਿਸ ਹੈਪਨਿੰਗ ਹੋ ਜੇ, ਐਮਰਜੈਂਸੀ ਹੋ ਜੇ, ਤੁਸੀਂ ਉੱਥੋਂ ਫੋਨ ਉਹ ਕਰ ਸਕਦੇ ਹੋ ਇਸ ਨੰਬਰ ਦੇ ਉੱਤੇ। ਤੇ ਸਾਹਮਣੇ ਭਾਖੜਾ ਦਾ ਪੁਲ ਆ, ਇਹ ਵੀ ਹਜੇ ਮੇਰੇ ਖਿਆਲ ਨਹੀਂ ਚੱਲਿਆ, ਦੇਖਦੇ ਆ ਚੱਲ ਕੇ। ਆਪਾਂ ਖੜੇ ਆ, ਘੱਗੇ ਤੋਂ ਚੱਲੇ ਸੀ ਤੇ ਭਾਖੜਾ ਦੇ ਪੁਲ ਤੇ ਪਹੁੰਚ ਚੁੱਕੇ ਆ ਤੇ ਹਜੇ ਇੱਥੇ ਕੰਮ ਕਾਫੀ ਰਹਿੰਦਾ ਪਿਆ। ਤੇ ਆਹ ਵੇਖਦੇ ਆ ਥੱਲੇ ਭਾਖੜਾ ਜਿਹੜੀ ਚੱਲਦੀ ਪਈ ਆ ਤੇ ਆਹ ਜਿਹੜਾ ਪੁਲ ਆ, ਇਹ ਤਾਂ ਹਜੇ ਬਣਿਆ ਕੋਈ ਨਹੀਂ, ਪਰਲੇ ਪਾਸੇ ਉਸ ਤਰ੍ਹਾਂ ਦਾ ਉਵੇਂ ਪਿਆ। ਤੇ ਆਹ ਪੁਲ ਜਿਹੜਾ ਦੇਖ ਰਹੇ ਹੋ ਤੁਸੀਂ, ਇਹ ਪੁਲ ਦੇ ਉੱਤੇ ਜਿਹੜਾ ਕੰਮ ਹੋ ਰਿਹਾ, ਸਰੀਆ ਬੰਨਿਆ ਗਿਆ ਹੈਗਾ ਤੇ ਥੱਲੇ ਜੇਸੀਬੀ ਮਸ਼ੀਨਾਂ ਖੜੀਆਂ ਤੁਸੀਂ ਵੇਖ ਰਹੇ ਹੋ। ਤੇ ਇਹ ਦੇਖ ਲਓ ਤੁਸੀਂ, ਆਹ ਹੈ, ਇਹ ਸਾਹਮਣੇ ਜਿਹੜਾ ਆਉਂਦਾ ਹੈਗਾ ਪੁਲ ਦੇਖ ਰਹੇ ਹੋ ਉਹ ਜਿਹਦਾ, ਤੇ ਉੱਥੋਂ ਇਹ ਪਾਣੀ ਜਾ ਰਿਹਾ ਹਰਿਆਣੇ ਵੱਲ ਨੂੰ। ਇਹ ਹਰਿਆਣਾ ਇੱਧਰ ਆ ਤੇ ਇਹ ਪਟਿਆਲੇ ਵੱਲੋਂ ਜਿਹੜੀ ਆ ਨਹਿਰ ਆ ਰਹੀ ਆ ਭਾਖੜਾ ਮੇਨ ਲਾਈਨ। ਤੇ ਸਾਹਮਣੇ ਤੁਸੀਂ ਪੁਲ ਵੇਖ ਹੀ ਲਿਆ ਕਿੰਨਾ ਕੰਮ ਹੋ ਗਿਆ ਤੇ ਥੱਲੇ ਵੀ ਮਸ਼ੀਨਾਂ ਮਸ਼ੂਨਾਂ ਕਾਫੀ ਲੱਗੀਆਂ ਹੋਈਆਂ ਨੇ। ਤੇ ਆਹ ਵੇਖੋ, ਸਾਰਾ ਉਸੇ ਦਾ ਤਰ੍ਹਾਂ ਜਿਹੜਾ ਸਮਾਨ ਉਹ ਪਿਆ, ਹਜੇ ਚੱਲ ਰਿਹਾ ਇਹਨਾਂ ਦਾ ਕੰਮ। ਦੂਜੇ ਪਾਸੇ ਵੀ ਜਾ ਕੇ ਤੁਹਾਨੂੰ ਦਿਖਾਨਾ। ਤੋਂ ਆ, ਕੀ ਨਾਮ ਆਪਣਾ?
ਰਾਜੂ ਜੀ।
ਅੱਛਾ ਰਾਜੂ ਜੀ, ਮਿਹਰਬਾਨੀ ਤੁਹਾਡੀ। ਤੇ ਆਹ ਦੇਖ ਰਹੇ ਹੋ ਤੁਸੀਂ, ਇੱਧਰ ਵੀ ਕੰਮ ਜਿਹੜਾ ਚੱਲ ਰਿਹਾ ਹੈਗਾ, ਥੱਲੇ ਭਾਖੜਾ ਚੱਲ ਰਹੀ ਆ। ਪਰਲਾ ਪੁਲ ਜਿਹੜਾ ਜਾਣ ਵਾਲਾ ਉਧਰ ਦਿੱਲੀ ਨੂੰ, ਉਹ ਹਜੇ ਕੰਪਲੀਟ ਨਹੀਂ ਹੋਇਆ, ਹਜੇ ਤਾਂ ਉਹਦੇ ਤੇ ਸ਼ੁਰੂ ਵੀ ਨਹੀਂ ਹੋਇਆ, ਜਿਵੇਂ ਇਹਦੇ ਉੱਤੇ ਗਾਡਰ ਗੁਡਰ ਪੈ ਗਏ ਆ। ਆਹ ਦੇਖ ਸਕਦੇ ਹੋ ਤੁਸੀਂ, ਹਜੇ ਪੁਲ ਜਿਹੜਾ ਬੰਨਿਆ ਜਾ ਰਿਹਾ ਹੈਗਾ। ਫਿਰ ਜਦ ਇਹ ਪੁਲ ਬਣ ਗਿਆ ਤੇ ਇਹਦੇ ਉੱਤੇ ਜਿਹੜਾ ਇੱਥੇ ਉਹ ਬਜਰੀ ਸੀਮੈਂਟ ਉਹ ਪੈਣਾ ਤੇ ਰਾਤ ਦਿਨ ਇੱਥੇ ਕੰਮ ਚੱਲਦੇ ਆ। ਤੇ ਆਹ ਵੇਖ ਹੀ ਰਹੇ ਹੋ ਤੁਸੀਂ, ਇਹ ਹੈ ਇਸ ਤਰ੍ਹਾਂ ਆਹ ਪੁਲ ਜਿਹੜਾ ਬੰਨਿਆ ਜਾ ਰਿਹਾ ਹੈਗਾ, ਹਜੇ ਸਰੀਆ ਸੁਰੀਆ ਪੈ ਰਿਹਾ। ਦੇਖ ਰਹੇ ਹੋ ਤੁਸੀਂ ਕਿੰਨਾ ਕੁ ਵਧੀਆ ਕੰਮ ਹੋ ਰਿਹਾ ਸਾਰਾ। ਇਹ ਉੱਪਰ ਵੀ ਗਾਡਰ ਲੋਹੇ ਦੇ ਚਿੱਟੇ ਵਾਲੇ ਤੇ ਆਹ ਰੱਸਾ ਵੇਖ ਲਓ ਕਿੱਡਾ ਕਿੱਡਾ ਮੋਟਾ ਹੈਗਾ, ਇਹਦੇ ਵਿੱਚ ਬਰੀਕ ਬਰੀਕ ਤਾਰਾਂ ਕਾਫੀ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਆਹ ਸਾਈਡਾਂ ਤੇ ਸਪੋਰਟਾਂ ਲੱਗਣਗੀਆਂ ਰੇਲਿੰਗ ਦੀ ਥਾਂ ਤੇ, ਤੇ ਦਿਨ ਰਾਤ ਜਿਹੜਾ ਇੱਥੇ ਕੰਮ ਚੱਲਦਾ। ਤੇ ਆਹ ਜਿਹੜਾ ਤੁਸੀਂ ਥੱਲੇ ਵੇਖ ਰਹੇ ਹੋ, ਤੇ ਇਹ ਜੋੜਨਗੇ ਇਹਦੇ ਨਾਲ, ਸੀਮੈਂਟ ਜਦੋਂ ਪੈ ਜਾਏਗਾ ਫਿਰ ਇਹ ਉਧਰੋਂ ਆਉਣ ਵਾਲਾ ਜੀ, ਇਹ ਅੰਮ੍ਰਿਤਸਰ ਵੱਲ ਜਾਣ ਨੂੰ ਇਹ ਜਿਹੜਾ ਪੁਲ ਆ ਉਹ ਤਿਆਰ ਹੋ ਰਿਹਾ ਜੀ। ਇਹ ਪੁਲ ਤੁਸੀਂ ਵੇਖ ਹੀ ਲਿਆ, ਇੰਨਾ ਕੁ ਤਿਆਰ ਹੋ ਗਿਆ, ਸਾਹਮਣੇ ਵੀ ਚੱਲ ਰਿਹਾ ਕੰਮ। ਸੁਣਨ ਚ ਆਇਆ ਸੀ ਇੱਥੇ ਇੰਜੀਨੀਅਰਾਂ ਤੋਂ ਵੀ ਮਹੀਨੇ ਤੱਕ ਆਹ ਸਾਈਡ ਚੱਲ ਪਊਗੀ ਸ਼ਾਇਦ। ਚਲੋ, ਜਦੋਂ ਚੱਲ ਪਏਗੀ ਤੁਹਾਨੂੰ ਆਪਾਂ ਇਹਦੀ ਅਪਡੇਸ਼ਨ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸਾਹਮਣੇ ਸਿੱਧਾ ਇਹ ਅੰਮ੍ਰਿਤਸਰ ਵੱਲ, ਜੰਮੂ ਕਟੜੇ ਵੱਲ ਜਾ ਰਿਹਾ। ਦਿੱਲੀ ਜੰਮੂ ਕਟੜਾ ਐਕਸਪ੍ਰੈਸ ਵੇ ਦਾ ਤੁਸੀਂ ਘੱਗੇ ਤੋਂ ਲੈ ਕੇ ਭਾਖੜਾ ਵਾਲੇ ਪੁਲ ਤੱਕ ਜਿਹੜਾ ਕੰਮ ਉਹ ਦੇਖਿਆ। ਚੱਲ ਰਹੀ ਹੈ, ਸਾਫ਼ ਪਾਣੀ ਆ ਭਾਖੜਾ ਦਾ।
ਆਹ ਖੜਾ ਆਪਣਾ ਘੋੜਾ, ਚੱਲਦੇ ਹਾਂ ਆਪਾਂ ਇੱਥੇ ਤੇ ਆਪਾਂ ਇੱਧਰੋਂ ਆਏ ਸੀ ਤੇ ਜੁੜੇ ਰਹੋ ਮੇਰੇ ਨਾਲ। ਤੇ ਇੰਨਾ ਕੰਮ ਤੁਹਾਨੂੰ ਦਿਖਾਲਤਾ ਜਿਹੜਾ ਹੋਇਆ। ਤੇ ਇੱਧਰ ਆਉਣ ਦੀ ਕੋਸ਼ਿਸ਼ ਨਾ ਕਰਿਓ, ਕਿਉਂਕਿ ਸਾਹਮਣੇ ਬਿਲਕੁਲ ਥੱਲੇ ਭਾਖੜਾ ਹੀ ਆ। ਕਈ ਵਾਰੀ ਅੱਗੇ ਕੁਝ ਰੱਖਿਆ ਨਾ ਹੁੰਦਾ ਤਾਂ ਹਨੇਰੇ ਸਮੇਤ ਤਾਂ ਤੁਸੀਂ ਭੁੱਲ ਕੇ ਵੀ ਨਾ ਆਇਓ। ਦੋਨੇ ਪੁਲ ਹਜੇ ਜਿਹੜੇ ਬੰਦ ਨੇ। ਆ ਦੇਖ ਸਕਦੇ ਹੋ, ਕੋਈ ਇੱਥੇ ਅੱਗੇ ਕੋਈ ਸਪੋਰਟ ਨਹੀਂ ਹੈਗੀ ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀਰੋ, ਇੱਧਰ ਨੂੰ ਨਾ ਆਇਓ ਤੇ ਜੇ ਆਉਣਾ ਸੱਜੇ ਖੱਬੇ ਹੋ ਕੇ ਜਿਹੜਾ ਮੁੜ ਜਿਓ। ਤੇ ਵਿਊ ਦੇਖ ਸਕਦੇ ਹੋ ਪਾਣੀ ਦਾ, ਪਾਣੀ ਦਾ ਰੰਗ ਦੇਖ ਲਓ ਕਿੰਨਾ ਪਾਣੀ ਸਾਫ਼ ਆ। ਇੰਨਾ ਕੰਮ ਇਹ ਹੋਇਆ ਤੇ ਬਸ ਮੇਰੀ ਤੁਹਾਡੀ ਵੀਰੋ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਤੇ ਰਾਤ ਬਰਾਤੇ ਨਾ ਇੱਧਰ ਦੀ ਆਇਓ, ਕਿਉਂਕਿ ਤੁਹਾਨੂੰ ਫਿਰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਸਕਦਾ। ਸਾਹਮਣੇ ਦੇਖੋ, ਰਸਤੇ 'ਚ ਕੋਈ ਸਟਾਪੇਜ ਕੋਈ ਰੱਖਿਆ ਨਹੀਂ ਹੋਇਆ ਇਹਨਾਂ ਨੇ, ਗਟਰ ਸ਼ਟਰ ਜਾਂ, ਇਸ ਕਰਕੇ ਜਾਨ ਜਿਹੜੀ ਬੜੀ ਕੀਮਤੀ ਆ। ਤੇ ਆ ਪੁਲ ਦਾ ਇੰਨਾ ਕੰਮ ਹੋ ਚੁੱਕਿਆ ਤੇ ਇਹਦੇ ਨਾਲ ਜਿਹੜੀ ਵੀਡੀਓ ਨੂੰ ਆਪਾਂ ਇੱਥੇ ਸਮਾਪਤ ਕਰਦੇ ਹਾਂ। ਅਗਲੀ ਵੀਡੀਓ 'ਚ ਆਪਾਂ ਅਗਲਾ ਪਾਰਟ ਦਿਖਾਵਾਂਗੇ ਵੀਡੀਓ। ਵੀਰੋ, ਜਿਹੜੀ ਵੀਡੀਓ ਹੁਣ ਲੰਬੀ ਹੋ ਜੂਗੀ, ਇਸ ਤੋਂ ਅੱਗੇ ਉਹ ਤੁਹਾਨੂੰ ਅਗਲਾ ਪਾਰਟ ਅਗਲੀ ਵੀਡੀਓ ਦਿਖਾਵਾਂਗੇ ਤੇ ਬਣੇ ਰਹੋ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਜੀ। ਅਸੀਂ ਘੱਗਾ ਪਾਤੜਾਂ ਤੋਂ ਲੈ ਕੇ ਭਾਖੜਾ ਦੇ ਪੁਲ ਤੱਕ ਦਿੱਲੀ ਵੱਲ ਨੂੰ ਮੈਂ ਤੁਹਾਨੂੰ ਜਿਹੜਾ ਦਿਖਾਇਆ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਾਇਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ ਜੀ। ਤੇ ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ, ਸਤਿ ਸ਼੍ਰੀ ਅਕਾਲ।